ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਗੈਂਗਸਟਰਾਂ ਤੇ ਵਾਰ ਪ੍ਰੋਗਰਾਮ ਹੈ, ਕੈਂਪੇਨ ਹੈ, ਉਹਦੇ ਵਿੱਚ ਤੁਸੀਂ ਦੇਖਿਆ ਕਿ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਗਈ ਹੈ। ਕੋਈ ਵੀ ਕ੍ਰਿਮੀਨਲ ਕਿਸੇ ਤਰ੍ਹਾਂ ਦਾ ਵੀ ਹੈ ਜਿਹੜਾ ਕਿ ਸਮਾਜ ਨੂੰ ਇਫੈਕਟ ਕਰ ਰਿਹਾ ਜਾਂ ਕੋਈ ਕਿਸੇ ਤਰ੍ਹਾਂ ਦਾ ਉਹਦਾ ਫੀਅਰ ਹੈ, ਉਹ ਤੇ ਬੜਾ ਫੋਕਸਡ ਅਸੀਂ ਕੈਂਪੇਨ ਕੀਤੀ ਹੈ। ਔਰ ਪ੍ਰਹਾਰ ਦੋ ਦੇ ਵਿੱਚ ਤਿੰਨ ਦਿਨ ਤੁਸੀਂ ਦੇਖਿਆ ਕਿ ਬਹੁਤ ਸਾਰੀਆਂ ਅਰੈਸਟ ਹੋਈਆਂ, ਬਹੁਤ ਸਾਰੀਆਂ ਰਿਕਵਰੀਆਂ ਹੋਈਆਂ। ਉਸ ਦਿਨ ਤੋਂ ਬਾਅਦ ਬਾਰਾਂ ਤੋਂ ਸੋਲਾਂ ਤੱਕ ਮੈਂ ਸ਼ੇਅਰ ਕਰ ਰਿਹਾ ਤੁਹਾਡੇ ਨਾਲ, ਕਾਫੀ ਸਾਰੇ ਪੀਓ ਹੋਰ ਕ੍ਰਿਮੀਨਲਸ ਫੜੇ ਗਏ, ਰਿਕਵਰੀ ਡਰੱਗ ਦੀ ਬੜੀ ਹੋਈ। ਜੇ ਆਪਾਂ ਡਰੱਗ ਫਰੰਟ ਹੀ ਲੈ ਲਈਏ, ਵੀਹ NDPS ਦੇ ਕੇਸ ਦਰਜ ਕੀਤੇ ਗਏ, ਸਤਾਈ ਮੁਲਜ਼ਮ ਫੜੇ ਗਏ ਇਹਨਾਂ ਚਾਰ ਦਿਨਾਂ ਦੇ ਵਿੱਚ ਔਰ ਸੱਤ ਕੇਜੀ ਨੌ ਸੌ ਤਿਰਾਨਵੇਂ ਗ੍ਰਾਮ, ਤਕਰੀਬਨ ਅੱਠ ਕੇਜੀ ਤੁਸੀਂ ਸਮਝ ਸਕਦੇ ਹੋ, ਹੈਰੋਇਨ ਫੜੀ ਗਈ। ਇੱਕ ਲੱਖ ਉੱਨੀ ਹਜ਼ਾਰ ਤਿੰਨ ਸੌ ਵੀਹ ਜਿਹੜਾ ਡਰੱਗ ਮਨੀ, ਨਜਾਇਜ਼ ਸ਼ਰਾਬ, ਚਾਰ ਟੂ ਵੀਲਰ, ਹੋਰ ਚੀਜ਼ਾਂ, ਦੋ ਪਿਸਟਲ, ਚਾਰ ਲਾਈਵ ਕਾਰਟ੍ਰਿਜ, ਗਿਆਰਾਂ ਸਟੋਲਨ ਮੋਟਰਸਾਈਕਲ ਵੀ ਬਰਾਮਦ ਹੋਏ। ਜੇ ਇਹਦੇ ਚ ਛਿਆਸੀ ਵਾਂਟਡ ਕ੍ਰਿਮੀਨਲ, ਜਿਨ੍ਹਾਂ 'ਚ ਮਰਡਰ ਅਕਿਊਜ਼ ਸੀਗੇ ਤਿੰਨ, ਜਿਨ੍ਹਾਂ ਨੇ ਕਤਲ ਕੀਤਾ ਸੀ ਔਰ ਅਟੈਂਪਟ ਟੂ ਮਰਡਰ, ਜਿੱਥੇ ਗੋਲੀ ਚਲਾਈ ਹੈ ਜਾਂ ਜਾਨ ਨੂੰ ਖਤਰਾ ਪੈਦਾ ਕੀਤਾ, ਉਹ ਛੇ ਅਕਿਊਜ਼ ਫੜੇ ਗਏ। ਸਟਰੀਟ ਕ੍ਰਾਈਮ ਦੇ ਵਿੱਚ ਅੱਠ ਸਨੈਚਰ ਫੜੇ, ਛੇ ਮੋਬਾਈਲ ਉਹਨਾਂ ਤੋਂ ਰਿਕਵਰ ਕੀਤੇ ਤੇ ਇੱਕ ਅਕਿਊਜ਼ ਜਿਹੜਾ ਰੇਪ ਐਂਡ ਪੌਕਸੋ ਦਾ ਅਸੀਂ ਫੜਿਆ। ਪੰਤਾਲੀ ਜਿਹੜੇ ਹੋਰ ਕ੍ਰਿਮੀਨਲ ਨੇ ਉਹ ਵੀ ਫੜੇ ਗਏ ਇਹਦੇ ਕੈਂਪੇਨ ਦੇ ਵਿੱਚ। ਚਾਰ ਪੀਓਜ਼ ਨੇ ਤੇ ਅਠਤਾਲੀ ਬੰਦਿਆਂ ਦੇ ਖਿਲਾਫ, ਅਠਤਾਲੀ ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ, ਜੋ ਕਿ ਗੁੱਡ ਬਿਹੇਵੀਅਰ ਦੀ ਉਹਨਾਂ ਤੋਂ ਉਮੀਦ ਸੀ ਜਾਂ ਨਹੀਂ ਕਰ ਰਹੇ ਸੀਗੇ, ਸਮਾਜ ਦੇ ਵਾਸਤੇ ਖਤਰਾ ਸੀਗੇ, ਜਿੰਨਾ ਬ੍ਰੀਚ ਨੂੰ, ਬ੍ਰੀਚ ਆਫ ਪੀਸ ਔਰ ਸਿਕਿਉਰਿਟੀ ਨੂੰ ਖਤਰਾ ਪੈਂਦਾ ਪੈਂਦਾ, ਉਹਦੇ ਖਿਲਾਫ ਐਕਸ਼ਨ ਲਿਆ ਗਿਆ। ਇਹਦੇ 'ਚ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਪੰਜਾਬ ਦੇ ਵਿੱਚ ਐਂਟੀ ਗੈਂਗਸਟਰ ਹੈਲਪਲਾਈਨ ਇੱਕ ਸ਼ੁਰੂ ਕੀਤੀ ਗਈ ਹੈ, ਜਿਹਦਾ ਕਿ WhatsApp number ਵੀ ਹੈ ਤੇ ਕਾਲ ਨੰਬਰ ਵੀ ਹੈ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਨੌਂ ਤਿੰਨ ਨੌਂ ਚਾਰ ਛੇ ਨੌਂ ਤਿੰਨ ਨੌਂ ਚਾਰ ਛੇ। ਮੈਂ ਰਿਪੀਟ ਕਰਦਾ, ਨੌਂ ਤਿੰਨ ਨੌਂ ਚਾਰ ਛੇ ਨੌਂ ਤਿੰਨ ਨੌਂ ਚਾਰ ਛੇ। ਔਰ ਇਹਦੇ ਤੇ ਬਿਲਕੁਲ ਕਿਸੇ ਜਿਹੜਾ ਇਨਫੋਰਮੇਸ਼ਨ ਦਿੰਦਾ ਗੈਂਗਸਟਰਾਂ ਬਾਰੇ ਜਾਂ ਕ੍ਰਿਮੀਨਲਸ ਬਾਰੇ, ਉਹਦੇ ਨਾਮ ਬਿਲਕੁਲ ਕੌਨਫੀਡੈਂਸ਼ੀਅਲ ਰੱਖਿਆ ਜਾਂਦਾ ਹੈ ਔਰ ਦਸ ਲੱਖ ਤੱਕ ਇਨਾਮ ਵੀ ਹੈ ਜੇ ਕੋਈ ਚੰਗੀ ਇਨਪੁਟ ਜਿਹੜੀ ਲੀਡਿੰਗ ਟੂ ਜਿਹੜੇ ਨੋਨ ਗੈਂਗਸਟਰ ਦੀ ਫੜੀ ਜਾਂਦੀ ਹੈ। ਤਾਂ ਉਹ ਪਬਲਿਕ ਵਾਸਤੇ ਇਹ ਇੱਕ ਬੜਾ ਅੱਛਾ ਪਲੇਟਫਾਰਮ ਹੈ ਔਰ ਮੈਨੂੰ ਉਮੀਦ ਹੈ ਕਿ ਜਿਵੇਂ ਸਾਡੇ ਸਪੈਸ਼ਲੀ ਗੁਰੂ ਨਗਰੀ ਦੇ ਵਿੱਚ, ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਪਬਲਿਕ ਦਾ ਬਹੁਤ ਸਹਿਯੋਗ ਮਿਲਿਆ, ਉਸੇ ਕਰਕੇ ਵੱਡੀਆਂ ਰਿਕਵਰੀਆਂ ਹੋਈਆਂ ਔਰ ਕ੍ਰਾਈਮ ਜਿਹੜੇ ਉੱਤੇ ਠੱਲ ਪਈ ਹੈ। ਸੋ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਇਸ ਨੰਬਰ ਦਾ ਬਹੁਤ ਫਾਇਦਾ ਉਠਾਈਏ, ਕਿਉਂਕਿ ਤੁਹਾਡੀ ਆਇਡੈਂਟੀਟੀ ਬਿਲਕੁਲ ਇਹ ਸੈਂਟਰਲ ਲੈਵਲ ਦੇ ਉੱਤੇ ਇੱਕ ਪਲੇਟਫਾਰਮ ਹੈ ਜਿਹਦੇ ਤੇ ਤੁਹਾਡਾ ਨਾਮ, ਨੰਬਰ ਕੁਝ ਨਹੀਂ ਆਏਗਾ, ਸਿਰਫ ਇਨਫੋਰਮੇਸ਼ਨ ਅੱਗੇ ਸਾਡੇ ਕੋਲ ਪਹੁੰਚੇਗੀ, ਸੋ that ਉਹ ਉੱਤੇ ਅਸੀਂ ਐਕਟ ਕਰ।